ਅੱਜ ਆਪਾਂ ਗੱਲ ਕਰਾਂਗੇ ਇੱਕ ਮਹਾਨ ਕਵੀ, ਦਾਰਸ਼ਨਿਕ ਦੀਆਂ ਤਿੰਨ ਬਹੁਤ ਹੀ ਸ਼ਕਤੀਸ਼ਾਲੀ ਕਹਾਣੀਆਂ ਬਾਰੇ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਦੀਆਂ ਲਿਖਤਾਂ ਨੂੰ ਸਦੀਆਂ ਤੋਂ ਰੂਹਾਨੀ ਗਿਆਨ ਦੀ ਕੁੰਜੀ ਕਿਹਾ ਜਾਂਦਾ ਰਿਹਾ ਹੈ।
ਪਵਿੱਤਰ ਗਿਆਨ ਨੂੰ ਖੋਲ੍ਹਣ ਦੀ ਕੁੰਜੀ ਕੀ ਹੈ? ਸਵਾਲ ਤਾਂ ਬਹੁਤ ਵੱਡਾ ਹੈ ਨਾ? ਸਦੀਆਂ ਤੋਂ ਲੋਕ ਇਸ ਦਾ ਜਵਾਬ ਲੱਭਦੇ ਆ ਰਹੇ ਨੇ, ਪਰ ਸ਼ਾਇਦ ਇਸ ਦਾ ਜਵਾਬ ਸਾਡੇ ਸੋਚਣ ਨਾਲੋਂ ਕਿਤੇ ਜ਼ਿਆਦਾ ਨੇੜੇ ਹੈ।
ਅਸਲ ਵਿੱਚ ਸਦੀਆਂ ਤੋਂ ਇੱਕ ਸ਼ਖਸ ਦੀਆਂ ਲਿਖਤਾਂ ਨੂੰ ਬਿਲਕੁਲ ਇਹੀ ਦਰਜਾ ਦਿੱਤਾ ਗਿਆ ਹੈ, ਗਿਆਨ ਦੀ ਕੁੰਜੀ। ਤੇ ਉਹ ਸ਼ਖਸ ਨੇ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਗੁਰਮਤਿ ਦੇ ਡੂੰਘੇ ਤੋਂ ਡੂੰਘੇ ਸਿਧਾਂਤਾਂ ਨੂੰ ਇੰਨਾ ਸਰਲ ਬਣਾ ਦਿੱਤਾ ਕਿ ਹਰ ਕੋਈ ਸਮਝ ਸਕੇ।
ਤਾਂ ਫਿਰ ਕੌਣ ਸਨ ਭਾਈ ਗੁਰਦਾਸ ਜੀ? ਆਓ ਪਹਿਲਾਂ ਥੋੜ੍ਹਾ ਉਹਨਾਂ ਬਾਰੇ ਜਾਣੀਏ ਤੇ ਸਮਝੀਏ ਕਿ ਉਹਨਾਂ ਦੀਆਂ ਲਿਖਤਾਂ ਇੰਨੀਆਂ ਖਾਸ ਕਿਉਂ ਮੰਨੀਆਂ ਜਾਂਦੀਆਂ ਨੇ।
ਦੇਖੋ, ਉਹਨਾਂ ਦੀਆਂ ਲਿਖਤਾਂ ਨੂੰ ਇੱਕ ਬਹੁਤ ਵੱਡਾ ਖਿਤਾਬ ਮਿਲਿਆ ਹੈ, ਗੁਰਬਾਣੀ ਦੀ ਕੁੰਜੀ। ਮਤਲਬ ਗੁਰਬਾਣੀ ਦੇ ਡੂੰਘੇ ਅਰਥਾਂ ਨੂੰ ਖੋਲ੍ਹਣ ਵਾਲੀ ਚਾਬੀ। ਸੋਚ ਕੇ ਦੇਖੋ, ਜਿਵੇਂ ਕਿਸੇ ਖਜ਼ਾਨੇ ਨੂੰ ਖੋਲ੍ਹਣ ਲਈ ਚਾਬੀ ਚਾਹੀਦੀ ਹੁੰਦੀ ਹੈ, ਉਵੇਂ ਹੀ ਗੁਰਬਾਣੀ ਦੇ ਗਿਆਨ ਖਜ਼ਾਨੇ ਨੂੰ ਸਮਝਣ ਲਈ ਭਾਈ ਸਾਹਿਬ ਦੀਆਂ ਲਿਖਤਾਂ ਮਦਦ ਕਰਦੀਆਂ ਨੇ। ਉਹਨਾਂ ਨੇ ਔਖੇ ਤੋਂ ਔਖੇ ਸਿਧਾਂਤਾਂ ਨੂੰ ਛੋਟੀਆਂ-ਛੋਟੀਆਂ ਕਹਾਣੀਆਂ ਰਾਹੀਂ ਇੰਨਾ ਸੌਖਾ ਕਰ ਦਿੱਤਾ ਕਿ ਸਭ ਦੀ ਸਮਝ ਵਿੱਚ ਆ ਜਾਣ।
ਚਲੋ ਫਿਰ ਉਹਨਾਂ ਦੀਆਂ ਲਿਖਤਾਂ ਚੋਂ ਪਹਿਲੀ ਕਹਾਣੀ ਦੇਖਦੇ ਹਾਂ। ਇਹ ਕਹਾਣੀ ਹੈ ਇੱਕ ਰਾਣੀ ਦੇ ਵਿਸ਼ਵਾਸ ਦੀ ਤੇ ਸਾਨੂੰ ਦੱਸਦੀ ਹੈ ਕਿ ਸੰਗਤ ਵਿੱਚ, ਯਾਨੀ ਇਕੱਠ ਵਿੱਚ ਕਿੰਨੀ ਤਾਕਤ ਹੁੰਦੀ ਹੈ। ਕਹਾਣੀ ਸ਼ੁਰੂ ਹੁੰਦੀ ਹੈ ਰਾਜਾ ਹਰੀਚੰਦ ਦੀ ਪਤਨੀ ਰਾਣੀ ਤਾਰਾ ਤੋਂ। ਰਾਣੀ ਦੀ ਸ਼ਰਧਾ ਬਹੁਤ ਪੱਕੀ ਸੀ। ਉਹ ਹਰ ਰਾਤ ਚੁੱਪਚਾਪ ਬਿਨਾਂ ਕਿਸੇ ਨੂੰ ਦੱਸੇ ਸਾਧ ਸੰਗਤ ਵਿੱਚ ਜਾਂਦੀ ਸੀ, ਪ੍ਰਭੂ ਦੇ ਗੁਣ ਗਾਉਣ ਤੇ ਸੁਣਨ।
ਪਰ ਇੱਕ ਰਾਤ ਪਤਾ ਕੀ ਹੋਇਆ? ਰਾਜੇ ਦੀ ਅੱਖ ਖੁੱਲ੍ਹ ਗਈ ਤੇ ਉਸਨੇ ਦੇਖਿਆ ਕਿ ਰਾਣੀ ਤਾਂ ਹੈ ਹੀ ਨਹੀਂ। ਬਸ ਉਸਦੇ ਮਨ ਵਿੱਚ ਸ਼ੱਕ ਦਾ ਕੀੜਾ ਵੜ ਗਿਆ। ਉਸਨੇ ਫੈਸਲਾ ਕੀਤਾ ਕਿ ਅਗਲੀ ਰਾਤ ਉਹ ਪਤਾ ਲਗਾ ਕੇ ਰਹੇਗਾ ਕਿ ਆਖਿਰ ਰਾਣੀ ਜਾਂਦੀ ਕਿੱਥੇ ਹੈ।
ਤਾਂ ਫਿਰ ਅਗਲੀ ਰਾਤ ਰਾਜਾ ਚੋਰੀ ਛਿਪੇ ਰਾਣੀ ਦਾ ਪਿੱਛਾ ਕਰਦਾ ਹੈ। ਉਹ ਦੇਖਦਾ ਹੈ ਕਿ ਰਾਣੀ ਤਾਂ ਇੱਕ ਸੰਗਤ ਵਿੱਚ ਬੈਠੀ ਹੈ, ਭਗਤੀ ਕਰ ਰਹੀ ਹੈ। ਰਾਜੇ ਨੇ ਸੋਚਿਆ, ਚਲੋ ਸਬੂਤ ਲਈ ਕੁਝ ਚੁੱਕ ਲਈਏ। ਉਸਨੇ ਬਾਹਰ ਪਈ ਰਾਣੀ ਦੀ ਇੱਕ ਲੱਕੜ ਦੀ ਜੁੱਤੀ, ਯਾਨੀ ਖੜਾਊਂ, ਚੁੱਕ ਲਈ।
ਹੁਣ ਜਦੋਂ ਸੰਗਤ ਖਤਮ ਹੋਈ ਤੇ ਰਾਣੀ ਬਾਹਰ ਆਈ, ਉਸਨੇ ਦੇਖਿਆ ਕਿ ਉਸਦੀ ਇੱਕ ਖੜਾਊਂ ਗਾਇਬ ਹੈ। ਉਹ ਘਬਰਾ ਗਈ, ਪਰ ਫਿਰ ਉਸਨੇ ਤੇ ਉੱਥੇ ਮੌਜੂਦ ਸਾਰੀ ਸੰਗਤ ਨੇ ਮਿਲ ਕੇ ਅਰਦਾਸ ਕੀਤੀ, ਇੱਕ ਚਮਤਕਾਰ ਲਈ ਪ੍ਰਾਰਥਨਾ ਕੀਤੀ।
ਅਤੇ ਚਮਤਕਾਰ ਹੋਇਆ! ਉਹਨਾਂ ਸਾਰਿਆਂ ਦੀ ਸਾਂਝੀ ਅਰਦਾਸ ਸਦਕਾ ਬਿਲਕੁਲ ਉਸੇ ਤਰ੍ਹਾਂ ਦੀ ਇੱਕ ਨਵੀਂ ਖੜਾਊ ਉੱਥੇ ਪ੍ਰਗਟ ਹੋ ਗਈ। ਇਹ ਸਭ ਕੁਝ ਦੇਖ ਕੇ ਰਾਜਾ ਤਾਂ ਦੰਗ ਰਹਿ ਗਿਆ।
ਤਾਂ ਇਸ ਕਹਾਣੀ ਦਾ ਮਤਲਬ ਕੀ ਨਿਕਲਿਆ? ਇਹੀ ਕਿ ਸਾਧ ਸੰਗਤ, ਯਾਨੀ ਜਦੋਂ ਸਾਰੇ ਮਿਲ ਕੇ ਸੱਚੇ ਦਿਲੋਂ ਅਰਦਾਸ ਕਰਦੇ ਨੇ, ਤਾਂ ਉਸ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਨਾਮੁਮਕਿਨ ਵੀ ਮੁਮਕਿਨ ਹੋ ਜਾਂਦਾ ਹੈ। ਇਹ ਹੈ ਸਮੂਹਿਕ ਵਿਸ਼ਵਾਸ ਦੀ ਸ਼ਕਤੀ।
ਠੀਕ ਹੈ, ਇਹ ਤਾਂ ਸੀ ਵਿਸ਼ਵਾਸ ਦੀ ਗੱਲ। ਹੁਣ ਅਗਲੀ ਕਹਾਣੀ ਹੈ ਸੱਚੀ ਦੋਸਤੀ ਦੀ, ਜੋ ਦੌਲਤ ਤੇ ਰੁਤਬੇ ਤੋਂ ਕਿਤੇ ਉੱਪਰ ਹੁੰਦੀ ਹੈ।
ਇਸ ਕਹਾਣੀ ਵਿੱਚ ਦੋ ਪਾਤਰ ਨੇ, ਦੋਵੇਂ ਬਚਪਨ ਦੇ ਦੋਸਤ। ਪਰ ਹਾਲਾਤ ਦੇਖੋ, ਇੱਕ ਪਾਸੇ ਹੈ ਸੁਦਾਮਾ, ਇੱਕ ਬਹੁਤ ਹੀ ਗਰੀਬ ਬ੍ਰਾਹਮਣ, ਤੇ ਦੂਜੇ ਪਾਸੇ ਹੈ ਕ੍ਰਿਸ਼ਨ, ਇੱਕ ਬਹੁਤ ਵੱਡਾ ਸ਼ਕਤੀਸ਼ਾਲੀ ਰਾਜਾ।
ਹੁੰਦਾ ਇੰਜ ਹੈ ਕਿ ਸੁਦਾਮਾ ਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਆਪਣੇ ਦੋਸਤ ਰਾਜਾ ਕ੍ਰਿਸ਼ਨ ਕੋਲ ਜਾਓ। ਸੁਦਾਮਾ ਬਹੁਤ ਝਿਜਕਦਾ ਹੈ, ਸੋਚਦਾ ਹੈ ਕਿ ਐਨਾ ਵੱਡਾ ਰਾਜਾ ਮੈਨੂੰ ਕਿੱਥੇ ਯਾਦ ਰੱਖੇਗਾ। ਪਰ ਫਿਰ ਵੀ ਉਹ ਤੋਹਫੇ ਵਜੋਂ ਮੁੱਠੀ ਭਰ ਚੌਲ ਲੈ ਕੇ ਆਪਣੇ ਦੋਸਤ ਨੂੰ ਮਿਲਣ ਚੱਲ ਪੈਂਦਾ ਹੈ।
ਪਰ ਜਦੋਂ ਸੁਦਾਮਾ ਮਹਿਲ ਪਹੁੰਚਦਾ ਹੈ ਤਾਂ ਜੋ ਹੁੰਦਾ ਹੈ, ਉਹ ਦੇਖਣ ਵਾਲਾ ਹੈ। ਕ੍ਰਿਸ਼ਨ ਆਪਣੇ ਦੋਸਤ ਨੂੰ ਦੂਰੋਂ ਹੀ ਪਹਿਚਾਨ ਲੈਂਦਾ ਹੈ। ਉਹ ਆਪਣਾ ਸਿੰਘਾਸਨ ਛੱਡ ਕੇ ਨੰਗੇ ਪੈਰੀਂ ਭੱਜਦਾ ਹੈ, ਸੁਦਾਮਾ ਨੂੰ ਗਲ ਨਾਲ ਲਾਉਂਦਾ ਹੈ ਤੇ ਫਿਰ ਆਪਣੇ ਹੱਥਾਂ ਨਾਲ ਉਸ ਦੇ ਪੈਰ ਧੋਂਦਾ ਹੈ। ਇੰਨਾ ਹੀ ਨਹੀਂ, ਉਹ ਸੁਦਾਮਾ ਨੂੰ ਆਪਣੇ ਸ਼ਾਹੀ ਤਖਤ ਤੇ ਬਿਠਾਉਂਦਾ ਹੈ।
ਇਹ ਕਹਾਣੀ ਸਾਨੂੰ ਕੀ ਸਿਖਾਉਂਦੀ ਹੈ? ਇਹੀ ਕਿ ਸੱਚੀ ਦੋਸਤੀ ਅਹੁਦੇ, ਪੈਸੇ ਜਾਂ ਤਾਕਤ ਨੂੰ ਨਹੀਂ ਦੇਖਦੀ। ਇਹ ਤਾਂ ਬਸ ਬਿਨਾਂ ਕਿਸੇ ਸ਼ਰਤ ਤੋਂ ਪਿਆਰ ਤੇ ਸਤਿਕਾਰ ਕਰਨਾ ਜਾਣਦੀ ਹੈ। ਇਹ ਹੈ ਅਸਲ ਮਿੱਤਰਤਾ ਦਾ ਮਤਲਬ।
ਅੱਛਾ, ਹੁਣ ਚੱਲਦੇ ਹਾਂ ਆਪਣੀ ਆਖਰੀ ਕਹਾਣੀ ਵੱਲ। ਇਹ ਇੱਕ ਵਾਰਤਾਲਾਪ ਹੈ, ਇੱਕ ਗੱਲਬਾਤ ਹੈ ਗੁਰੂ ਨਾਨਕ ਦੇਵ ਜੀ ਤੇ ਸਿੱਧਾਂ ਦੇ ਵਿਚਕਾਰ, ਜਿਸ ਵਿੱਚ ਦੁਨੀਆ ਦੀ ਹਾਲਤ ਬਾਰੇ ਗੱਲ ਹੁੰਦੀ ਹੈ।
ਗੱਲ ਉਦੋਂ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਪਹਾੜਾਂ ਵਿੱਚ ਤਪੱਸਿਆ ਕਰ ਰਹੇ ਸਿੱਧ ਯੋਗੀਆਂ ਨੂੰ ਮਿਲੇ। ਹੁਣ ਉਹ ਸਿੱਧ ਤਾਂ ਦੁਨੀਆ ਤੋਂ ਕੱਟੇ ਹੋਏ ਸਨ, ਇਸ ਲਈ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਹੇਠਾਂ ਦੁਨੀਆ ਵਿੱਚ ਕੀ ਹਾਲ-ਚਾਲ ਹੈ? ਗੁਰੂ ਸਾਹਿਬ ਦਾ ਜਵਾਬ ਬਹੁਤ ਹੀ ਸਿੱਧਾ ਤੇ ਗੰਭੀਰ ਸੀ। ਉਹਨਾਂ ਨੇ ਕਿਹਾ ਕਿ ਦੁਨੀਆ ਵਿੱਚ ਤਾਂ ਸੰਕਟ ਹੈ, ਹਰ ਪਾਸੇ ਝੂਠ ਦਾ ਹਨੇਰਾ ਛਾਇਆ ਹੋਇਆ ਹੈ, ਪਾਪ ਨੇ ਪੂਰੀ ਧਰਤੀ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਹੈ। ਤੇ ਉਹਨਾਂ ਨੇ ਸਿੱਧਾਂ ਨੂੰ ਕਿਹਾ ਕਿ ਤੁਸੀਂ ਜਿਨ੍ਹਾਂ ਕੋਲ ਗਿਆਨ ਹੈ, ਉਹ ਵੀ ਆਪਣਾ ਫਰਜ਼ ਛੱਡ ਕੇ ਪਹਾੜਾਂ ਵਿੱਚ ਆਣ ਛੁਪੇ ਹੋ।
ਤੇ ਫਿਰ ਗੁਰੂ ਸਾਹਿਬ ਨੇ ਇੱਕ ਲਾਈਨ ਵਿੱਚ ਸਾਰੀ ਗੱਲ ਦਾ ਨਿਚੋੜ ਕਰ ਦਿੱਤਾ, ਬਾਝ ਗੁਰੂ ਡੁੱਬਾ ਜਗ ਸਾਰਾ। ਮਤਲਬ ਸੱਚੇ ਗੁਰੂ ਦੇ ਗਿਆਨ ਤੋਂ ਬਿਨਾਂ ਪੂਰਾ ਸੰਸਾਰ ਹੀ ਡੁੱਬ ਰਿਹਾ ਹੈ। ਇਹੀ ਸਮੱਸਿਆ ਹੈ ਤੇ ਇਹੀ ਇਸ ਦਾ ਹੱਲ ਵੀ।
ਤਾਂ ਇਹ ਸਨ ਤਿੰਨ ਕਹਾਣੀਆਂ। ਹੁਣ ਅਖੀਰ ਵਿੱਚ ਆਓ ਇੱਕ ਨਜ਼ਰ ਮਾਰੀਏ ਭਾਈ ਗੁਰਦਾਸ ਜੀ ਦੇ ਆਪਣੇ ਜੀਵਨ ਅਤੇ ਉਹਨਾਂ ਦੀ ਵਿਰਾਸਤ ਤੇ।
ਉਹਨਾਂ ਦਾ ਜਨਮ 1555 ਵਿੱਚ ਗੋਇੰਦਵਾਲ ਸਾਹਿਬ ਵਿਖੇ ਹੋਇਆ। ਉਹਨਾਂ ਨੇ ਤੀਜੇ ਗੁਰੂ ਸਾਹਿਬ ਤੋਂ ਲੈ ਕੇ ਛੇਵੇਂ ਗੁਰੂ ਸਾਹਿਬ ਤੱਕ ਸੇਵਾ ਨਿਭਾਈ। ਸਭ ਤੋਂ ਵੱਡਾ ਕੰਮ ਜੋ ਉਹਨਾਂ ਨੇ ਕੀਤਾ, ਉਹ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਸਰੂਪ ਨੂੰ ਆਪਣੇ ਹੱਥਾਂ ਨਾਲ ਲਿਖਣਾ, ਤੇ ਇਸ ਦੇ ਨਾਲ-ਨਾਲ ਉਹਨਾਂ ਨੇ 39 ਵਾਰਾਂ ਤੇ 556 ਕਬਿਤ ਸਵਈਏ ਵੀ ਲਿਖੇ।
ਤੇ ਉਹਨਾਂ ਦੀ ਇਹੀ ਮਹਾਨ ਦੇਣ ਹੈ ਕਿ ਉਹਨਾਂ ਦੀਆਂ ਸਾਰੀਆਂ ਲਿਖਤਾਂ ਅੱਜ ਵੀ ਗੁਰਬਾਣੀ ਦੀ ਕੁੰਜੀ ਦਾ ਕੰਮ ਕਰਦੀਆਂ ਨੇ, ਉਸ ਡੂੰਘੇ ਗਿਆਨ ਨੂੰ ਸਾਡੇ ਸਾਰਿਆਂ ਲਈ ਸੌਖਾ ਤੇ ਪਹੁੰਚਯੋਗ ਬਣਾਉਂਦੀਆਂ ਨੇ।
ਤਾਂ ਸੋਚਣ ਵਾਲੀ ਗੱਲ ਇਹ ਹੈ, ਵਿਸ਼ਵਾਸ, ਦੋਸਤੀ ਤੇ ਸੱਚਾਈ। ਭਾਈ ਗੁਰਦਾਸ ਜੀ ਦੁਆਰਾ ਦੱਸੇ ਗਏ ਇਹਨਾਂ ਤਿੰਨਾਂ ਸਦੀਵੀ ਸਬਕਾਂ ਵਿੱਚੋਂ ਅੱਜ ਦੇ ਜ਼ਮਾਨੇ ਵਿੱਚ ਸਾਨੂੰ ਸਭ ਤੋਂ ਵੱਧ ਕਿਸ ਦੀ ਲੋੜ ਹੈ?